ਘਰ ਤੇ 8 ਤੇ ਪੰਜਾਬ ਦਾ ਮੀਡੀਆ ਕਿੱਥੇ ਆ, ਜਿਹੜਾ ਕੂਕ ਕੂਕ ਕੇ ਸਰਕਾਰਾਂ ਦੇ ਕੁੱਤੇ ਬਣ ਕੇ ਚੱਲਦੇ ਨੇ, ਤੇ ਉਹ ਅੱਜ ਕਿੱਥੇ ਆ ਯਾਰ?
ਆ ਗੁੜਕੇ ਰੱਖੇ ਸੀ ਉਰੇ ਬਾਈ ਕਹਿੰਦਾ ਮੱਚ ਕੇ ਵਿੱਚ ਹੀ ਸਾਰਾ ਕੁਝ। ਧਾਰਮਿਕ ਸੰਸਥਾਵਾਂ, ਤੁਸੀਂ ਆਪਦੇ ਸਿੱਖ ਦਲਿਤ ਭਰਾਵਾਂ ਦੀ ਬਾਂਹ ਕਦੋਂ ਫੜਨ ਲੱਗੋਗੇ ਓਏ? ਆ ਮੱਚਿਆ ਪਿਆ ਘਰ, ਫਿਰ ਤੁਸੀਂ ਕਹਿਣੇ ਹੋ ਇਹ ਫਲਾਨੇ ਵਾਲੇ ਬਣਦੇ ਨੇ, ਡੇਰਿਆਂ ਤੇ ਜਾਂਦੇ, ਫਿਰ ਜਾਣਗੇ ਅਗਲੇ।
ਹਾਂ,
ਕੋਈ ਆਇਆ ਇਹਨਾਂ ਦੀ ਬਾਂਹ ਫੜਨ ਆਇਆ ਬਾਬਾ ਜੀ ਕੋਈ ਹਜੇ ਤੱਕ?
ਜਿਹੜਾ ਕੰਮ ਪੁਲਿਸ ਨੂੰ ਕਰਨਾ ਚਾਹੀਦਾ ਸੀ, ਜਿਹੜਾ ਸਰਕਾਰ ਨੂੰ ਕਰਨਾ ਚਾਹੀਦਾ ਸੀ, ਤੇ ਜੇ ਉਹ ਸਾਡੇ ਭਰਾ ਕਰਨ ਲੱਗੇ ਤਾਂ ਉਹਨਾਂ ਦੇ ਘਰਾਂ ਨੂੰ ਦੇਖੋ ਐ ਉਜਾੜਤਾ। ਆਹ ਨਵਾਂ ਮੋਟਰਸਾਈਕਲ ਦਾ ਸਮਾਨ ਵੀ ਸਾਰਾ ਆ ਪਿਆ, ਸਪਲੈਂਡਰ ਮੋਟਰਸਾਈਕਲ ਸੀ ਸਾਰਾ ਭੰਨ ਕੇ ਤੇ ਪੁਲਿਸ ਲੈ ਗਈ ਚੱਕ ਕੇ, ਹਨਾ?
ਸਾੜਿਆ ਇੱਥੇ ਨਵਾਂ
ਮੋਟਰਸਾਈਕਲ ਸਾੜਤਾ ਤੇ ਸਾੜਿਆ। ਹਾਂ, ਮੋਟਰਸਾਈਕਲ ਲੈ ਕੌਣ ਗਿਆ?
ਪੁਲਿਸ ਲੈ ਗਈ।
ਪੁਲਿਸ ਲੈ ਗਈ ਚੱਕ ਕੇ ਤੇ।
ਆਹ ਦੇਖ ਲਓ, ਲੈ ਆਹ ਦਿਖਾਓ, ਆਹ ਕੋਈ ਮੇਰੇ ਵਰਗਾ ਮਸਾਂ ਇੱਟ ਲਾਉਂਦਾ ਭਾਈ। ਆਹ ਚੁੱਲ੍ਹਾ ਦੇਖ ਲਓ, ਧਾਰਮਿਕ ਮਾਤਾ ਦੀਆਂ ਫੋਟੋਆਂ, ਧਾਰਮਿਕ ਗੀਤਾ ਵੀ ਪਈ ਸੀ ਉਹ ਪਰੇ ਕਰੇ, ਧਾਰਮਿਕ ਗੁੜਕੇ ਸਾਡੇ ਉਹ ਵੀ ਮਚਾਏ ਨੇ 295 ਇਹ ਦੰਗੇ ਪੈਟਰੋਲ ਬੰਬ। ਆ ਲੈ
ਹਾਂ, ਬੈੱਡ ਮੱਚਿਆ ਇਹਨਾਂ ਦਾ।
ਆ ਗੁੜਕੇ ਰੱਖੇ ਸੀ ਉਰੇ ਬਾਈ ਕਹਿੰਦਾ ਮੱਚ ਕੇ ਵਿੱਚ ਹੀ ਸਾਰਾ ਕੁਝ। ਕਿੱਥੇ ਭਰਨ ਓਏ ਪਾਪੀਓ? ਇਹ ਉਹਨਾਂ ਦੀ ਹਿੰਮਤ ਨਹੀਂ ਹੈ, ਉਹਨਾਂ ਨੂੰ ਕਿਸੇ ਪੂਰੇ ਤਕੜੇ ਬਣੇ।
ਆ ਬਜ਼ੁਰਗਾਂ ਦਾ ਘਰ ਆ ਬਾਬਾ ਜੀ, ਆ ਜਾਓ।
ਆ ਯਾਰ ਦੇਖੀ।
ਆ ਵਿਚਾਰਾ ਅਮਰਧਾਰੀ ਆ, ਦੇਖ ਲਓ ਦਲਿਤ ਪਰਿਵਾਰ।
ਓ ਯਾਰ ਕਰ ਫੋਨ ਤੇ ਓਏ।
ਤੁਸੀਂ ਆਪਦੇ ਸਿੱਖੋ ਬਾਈ, ਧਾਰਮਿਕ ਸੰਸਥਾਵਾਂ, ਤੁਸੀਂ ਆਪਦੇ ਸਿੱਖ ਦਲਿਤ ਭਰਾਵਾਂ ਦੀ ਬਾਂਹ ਕਦੋਂ ਫੜਨ ਲੱਗੋਗੇ ਓਏ? ਆ ਮੱਚਿਆ ਪਿਆ ਘਰ, ਫਿਰ ਤੁਸੀਂ ਕਹਿਣੇ ਹੋ ਇਹ ਫਲਾਨੇ ਵਾਲੇ ਬਣਦੇ ਨੇ, ਡੇਰਿਆਂ ਤੇ ਜਾਂਦੇ, ਫਿਰ ਜਾਣਗੇ ਅਗਲੇ।
ਹਾਂ,
ਕੋਈ ਆਇਆ ਇਹਨਾਂ ਦੀ ਬਾਂਹ ਫੜਨ ਆਇਆ ਬਾਬਾ ਜੀ ਕੋਈ ਹਜੇ ਤੱਕ? ਬਾਈ ਮੈਂ ਬੇਨਤੀ ਕਰਦਾ, ਸਿੱਧਾ ਇਹਨਾਂ ਨੂੰ ਆ ਕੇ ਮਿਲੋ, ਇਹਨਾਂ ਦੇ ਪਿੰਡ ਆਓ, ਕੋਈ ਵਿੱਚ ਵਿਚੋਲਾ ਨਾ ਪਾਓ, ਸਿੱਧਾ ਆ ਕੇ ਇਹਨਾਂ ਦੀ ਮਦਦ ਮਾਇਆ ਕਰੋ, ਮਾਇਆ ਦੀ ਮਦਦ ਕਰੋ, ਉਹਨਾਂ ਦੇ ਘਰ ਪਵਾਏ ਜਾਣ, ਇਹਨਾਂ ਦੀ ਸੇਵਾ ਇਹਨਾਂ ਦੇ ਬਰੋਬਰ ਉਵੇਂ ਜਿਵੇਂ ਕਰਕੇ ਬਥੇਰਾ ਲੋਕਾਂ ਕੋਲੇ ਬਹੁਤ ਲੋਕ ਨੱਚਣ ਗਾਉਣ ਵਾਲੇ ਦਿੰਦੇ ਨੇ ਆਪਦੇ ਭਰਾਵਾਂ ਦਾ। ਚਲੋ ਦੂਜੇ ਘਰ ਦਿਖਾਈਏ ਪਹਿਲਾਂ ਬਾਅਦ ਚ ਕਰਾਂਗੇ।
ਆ ਦੇਖ ਲਓ, ਐਡੀਆਂ ਤਗੜੀਆਂ ਚੀਜ਼ਾਂ ਭੰਨੀਆਂ।
ਆ ਦੇ ਹੋਏ, ਆਹ ਦੇਖੋ ਵਿਚਾਰਾ ਤੇ ਆਹ ਕਿਵੇਂ ਬਣਾਉਂਦਾ ਯਾਰ ਬੰਦਾ 500 400 ਦਿਹਾੜੀ ਤੇ ਲਿਆ ਕੇ ਯਾਰ, ਗਰੀਬ ਬੰਦਾ ਯਾਰ। ਆ ਵੇਖੋ ਜੀ ਚੁੱਲ੍ਹਾ ਬਾਹਰ ਅੰਦਰ ਬਾਹਰ ਕੰਮ ਕਰਦੀ ਹੈ ਗਰੀਬਾਂ ਵਾਸਤੇ, ਦਲਤਾਂ ਵਾਸਤੇ। ਅੱਗ ਲੱਗੀ ਹੋਈ ਆ ਭਾਂਡਿਆਂ ਦਾ।
ਉਹ
ਭਾਂਡੇ ਆ ਜਮਾਂ ਲੱਗ ਭਾਂਡੇ ਪੇਟੀਆਂ।
ਸਮਾਨ ਨਾ ਪੁਲਿਸ ਲੈ ਗਈ ਚੱਕ ਕੇ ਕੱਲ ਸਾਰਾ। ਮਚਾਉਣ ਗਈ ਆ, ਦੇਖੀ ਆ ਗਲਾਸ ਵੀ ਨਹੀਂ ਛੱਡਿਆ ਮਚਾਉਣ ਗਈ ਉਹ ਭੈਣ।
ਸਮਾਨ ਪੁਲਿਸ ਲੈ ਗਈ ਚੱਕ ਕੇ ਤਾਂ ਸਾਰਾ।
ਘਰ ਹੈ, ਤੀਜਾ ਘਰ ਆ।
ਹਜੇ ਤਾਂ ਸਮਾਨ ਕਹਿੰਦੇ ਪੰਜਾਬ ਪੁਲਿਸ ਚੱਕ ਕੇ ਲੈ ਗਈ।
ਅੱਠ ਘਰ ਫੂਕਦੇ ਅੱਠ ਤੇ ਪੰਜਾਬ ਦਾ ਮੀਡੀਆ ਕਿੱਥੇ ਆ ਜਿਹੜਾ ਕੂਕ ਕੂਕ ਕੇ ਸਰਕਾਰਾਂ ਦੇ ਕੁੱਤੇ ਬਣ ਕੇ ਚੱਲਦੇ ਨੇ, ਤੇ ਉਹ ਅੱਜ ਕਿੱਥੇ ਆ ਯਾਰ? ਤੇ ਜਿਹੜੇ ਗਰੀਬਾਂ ਦੀਆਂ ਗੱਲਾਂ ਕਰਦੇ ਉਹ ਅੱਜ ਕਿੱਥੇ ਆ ਸਮਾਜ ਸੇਵੀ?
ਆ ਬਾਬਾ ਕਹਿੰਦਾ ਮੇਰੀ ਖੁੰਡੀ ਦੀ।
ਉਹ ਆ ਯਾਰ ਤੇ ਆ ਚਿੱਟਾ ਵੇਚਣ ਦੇ ਖਿਲਾਫ ਬੋਲਣ ਦਾ।
ਇੱਧਰ ਆ, ਇੱਧਰ ਗੱਲ ਕਰਾਈ ਦੋਲੋ ਭਾਈ, ਇੱਥੇ ਦੱਸੋ। ਇੱਥੋਂ ਪੁਲਿਸ ਸਮਾਨ ਵੀ ਚੱਕ ਕੇ ਲੈ ਗਈ ਇਹਨਾਂ ਦੀ।
ਹਾਂ ਜੀ, ਕੱਲ ਪੁਲਿਸ ਦਵਾ ਦਾ ਵੀ ਇਕੱਠਾ ਕਰਕੇ ਲੈ ਗਈ ਸਾਰਾ।
ਆ ਦੇਖੀ ਆ ਬਾਈ ਦਾ ਬੰਦ ਕਰੀ ਕਿਵੇਂ ਆ ਲਿਆ ਲਿਆ
ਮੱਚਿਆ ਹੋਇਆ ਵੀ ਨਹੀਂ ਛੱਡਿਆ। ਸਮਾਨ ਵੀ ਮਿੰਟੋ ਮਿੰਟ ਇਕੱਠਾ ਕਰਕੇ ਲੈ ਗਏ, ਮੱਚਿਆ ਹੋਇਆ ਸਾਰਾ ਪੁਲਿਸ।
ਮੱਚਿਆ ਹੋਇਆ ਸਮਾਨ ਨਹੀਂ ਛੱਡਿਆ।
ਸਰਪੰਚ ਦੇ ਟਰੈਕ ਤੇ ਗਿਆ ਗਾ ਸਾਰਾ।
ਸਰਪੰਚ ਦੇ ਟਰੈਕ ਤੇ ਗਿਆ। ਤੇ ਐਡੂ ਮਾੜੀ ਗੱਲ ਸਾਡੇ ਪੰਜਾਬ ਲਈ ਕੀ ਹੋ ਸਕਦੀ ਹੈ ਵੀ ਜਿਹੜਾ ਪੰਜਾਬ ਮੈਨੂੰ ਐ ਲੱਗਦਾ ਸੀ ਵੀ ਗੁਰੂਆਂ ਪੀਰਾਂ ਦੀ ਧਰਤੀ ਸੀ, ਤੇ ਅੱਜ ਉਹਦੇ ਚਿੱਟਾ ਜੇ ਰੋਕਦੇ ਆ, ਜਿਹੜਾ ਕੰਮ ਪੁਲਿਸ ਨੂੰ ਕਰਨਾ ਚਾਹੀਦਾ, ਜਿਹੜਾ ਸਰਕਾਰ ਨੂੰ ਕਰਨਾ ਚਾਹੀਦਾ ਸੀ, ਤੇ ਜੇ ਉਹ ਸਾਡੇ ਭਰਾ ਕਰਨ ਲੱਗੇ ਤਾਂ ਉਹਨਾਂ ਦੇ ਘਰਾਂ ਨੂੰ ਦੇਖੋ ਐ ਉਜਾੜ ਤਾਂ ਐ ਲੱਗਦਾ ਵੀ ਯਾਰ ਤੁਸੀਂ ਗਲਾਸ ਤੱਕ ਨਹੀਂ ਛੱਡਿਆ ਯਾਰ।
ਸਾਨੂੰ ਕੋਈ ਇਨਸਾਫ ਮਿਲਿਆ ਨਹੀਂ, ਸਮਾਨ ਪਹਿਲਾਂ ਹੀ ਲੈ ਗਏ।
ਪਰ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਬਾਹਰਲੇ ਸਾਡੇ NRI ਭਰਾਵਾਂ ਨੂੰ ਅਪੀਲ ਹੈ ਵੀ ਇੱਥੇ ਆ ਕੇ ਯਾਰ ਇਹਨਾਂ ਦੀ ਬਾਂਹ ਫੜੋ ਬਾਈ। ਆਪਾਂ ਬਹੁਤ ਸੇਵਾਦਾਨੀ ਹੈਗੇ, ਬਹੁਤ ਬਥੇਰੇ ਭਰਾ ਬੈਠੇ ਆ।
ਇਹਦੇ ਘਰ ਵਾਲੀ ਉਹਦੇ ਸਰਪੰਚ ਦੇ ਘਰੇ ਗਈ ਸੀ, ਇਹਦੇ ਘਰ ਵਾਲੀ ਸਰਪੰਚ ਦੇ ਘਰੇ ਗਈ ਸੀ,
ਹਾਂ,
ਮੇਰੇ ਘਰ ਵਾਲੀ ਵੀ ਗਈ ਸੀ ਉੱਥੇ, ਗੱਡੀ
ਇਹਦੇ ਉੱਤੇ ਗੱਡੀ ਚੜਾਉਂਦੇ ਸੀ ਇਹਦੇ ਘਰ ਵਾਲੀ ਦੇ।
ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਇਹਨਾਂ ਦੇ ਨਾਲ ਆ ਕੇ ਖੜ ਜਾਓ ਯਾਰ।
ਵੀ ਗਈ ਸੀ।
ਬਾਈ ਤੁਸੀਂ ਦੇਖ ਸਕਦੇ ਹੋ, ਦੇਖੋ
ਚੱਲ ਆਪਾਂ
ਹਾਂ, ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਵੀ ਜੇ ਯਾਰ ਤੁਸੀਂ ਮਦਦ ਨਹੀਂ ਕਰ ਸਕਦੇ, ਵੀਡੀਓ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਤਾਂ ਕਿ ਇਹ ਕੱਲ ਨੂੰ ਬਠਿੰਡੇ ਵੀ ਧਰਨਾ ਲਾ ਰਹੇ ਆ ਹਨਾ, ਡੀਸੀ ਦਫ਼ਤਰ ਮੂਹਰੇ,
ਕਿਵੇਂ ਜਾਂਦਾ ਖੂਨ ਵਿੱਚ ਜਮਾ ਖਾਇਆ ਹੋਇਆ, ਕਿਵੇਂ ਦਾ ਹੋਇਆ ਵੀ ਗਰੀਬ ਘਰ ਦੇ ਵਿੱਚ ਆ ਕਿਵੇਂ
ਬਠਿੰਡੇ ਧਰਨਾ ਡੀਸੀ ਦਫ਼ਤਰ ਪਹੁੰਚਣਾ ਸਾਰਿਆਂ ਨੇ।
ਉੱਥੇ ਵੀ ਸਾਰਿਆਂ ਨੇ ਪਹੁੰਚਣਾ। ਆਜੋ ਆਜੋ, ਆਹ ਦੇਖ ਢੋਲ ਮਚਾ ਤੇ।
ਹਾਲੇ ਤੱਕ ਇੱਕ ਡੇਰੇ ਵਾਲੇ ਆਏ ਨੇ। ਫਿਰ ਆਪਾਂ ਤੁਸੀਂ ਕਹਿ ਨਾ ਆਹ ਡੇਰੇ ਵਾਲੇ, ਇਹ ਤਾਂ ਫਿਰ ਇਹ ਲੋਕਾਂ ਲਈ ਸਭ ਕੁਝ ਹੀ ਹੋ ਗਏ ਜੋ ਰਾਸ਼ਨ ਲੈ ਕੇ ਪਹੁੰਚੇ ਨੇ। ਇਹ ਵੀ ਇਹਨਾਂ ਨੇ ਕੱਲ ਵੀਡੀਓ ਦੇਖੀ ਵਿਚਾਰਿਆਂ ਨੇ, ਇਹਨਾਂ ਤੋਂ ਰਿਹਾ ਨਹੀਂ ਗਿਆ। ਜੋ ਇਹਨਾਂ ਦਾ ਸਭ ਤੋਂ ਵੱਡਾ ਸੰਤ ਹੈ, ਬਾਬਾ ਹੈਗਾ, ਉਹਨੇ ਅੱਜ ਇਹਨਾਂ ਨੂੰ ਸਮਾਨ ਦੇ ਕੇ ਭੇਜਿਆ। ਹੁਣ ਇਹ ਗਰੀਬਾਂ ਦੇ ਅੰਨ ਤਾਂ ਪੈ ਜੂਗਾ ਢਿੱਡ 'ਚ। ਸੋ ਭਾਈ ਇਹਨਾਂ ਵਾਂਗੂ ਬਾਬਾ ਜੀ ਇੱਕ ਵਾਰ ਫੇਰ ਦੱਸ ਦਿਓ ਵੀ ਭਾਈ ਇਹਨਾਂ ਦੀ ਮਦਦ ਕਰੋ ਵੱਧ ਤੋਂ ਵੱਧ, ਜੋ ਵੀ ਧਾਰਮਿਕ ਕੋਈ ਵੀ ਹੈ ਚਾਹੇ।
ਪਿੰਡ ਸੁਲੇਮਾਨ ਤੋਂ ਆਏ ਆ, ਡੇਰਾ ਭੂਰੇ ਵਾਲਾ। ਬਾਬਾ ਕਲਮ ਸਿੰਘ ਮਹਾਰਾਜ ਨੇ ਉਹਨਾਂ ਨੇ ਭੇਜੇ ਆ ਸਾਨੂੰ ਸੇਵਾ ਦੇ ਉੱਤੇ, ਤੇ ਉਹਨਾਂ ਜੋ ਆਪਣੀ ਵੀਡੀਓ ਦੇਖ ਕੇ ਉਹਨਾਂ ਹਮਦਰਦ ਉਹਨਾਂ ਨੂੰ ਜਾਗਿਆ ਉੱਠ ਕੇ ਫਿਰ ਆਪਾਂ ਬਾਕੀ ਰਾਸ਼ਨ ਪਾਣੀ ਲਿਆਂਦਾ ਇਹਨਾਂ ਵਾਸਤੇ। ਬਾਕੀ ਹੋਰ ਵੀ ਆਪਾਂ ਨੂੰ ਸਾਰਿਆਂ ਜਿੰਨੇ ਹੈਗੇ ਆ ਇਹਨਾਂ ਗਰੀਬਾਂ ਦੀ ਲੋੜ ਨੂੰ ਆਪਣੇ ਮੁਤਾਬਕ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ।
ਜੋ ਡੇਰਿਆਂ ਵਾਲੇ ਨੇ ਜਾਂ ਜੋ ਧਾਰਮਿਕ ਗੁਰਦੁਆਰਿਆਂ ਵਾਲੇ ਜਿੱਥੇ ਵਾਧੂ ਇਨਕਮ ਹੈ ਜਾਂ ਸ਼੍ਰੋਮਣੀ ਕਮੇਟੀ ਵਾਲੇ, ਸਾਰੇ ਇਹਨਾਂ ਦੀ ਸਾਰ ਲਓ, ਬਾਂਹ ਫੜੋ, ਸਿੱਧਾ ਆ ਕੇ ਇਹਨਾਂ ਨੂੰ ਮਿਲੋ।
ਹਾਂ, ਇਹਨਾਂ ਨੂੰ ਮਿਲੋ।
ਵਿਚੋਲਾ ਕੋਈ ਨਾ, ਬਾਹਰ ਤੋਂ ਲੋਕ ਫੋਨ ਕਰੀ ਜਾਂਦੇ ਕੱਲ ਦੇ ਮੈਨੂੰ, ਸਿੱਧਾ ਇਹਨਾਂ ਦੀ ਸਾਰ ਲਓ। ਪਿੰਡ ਦਾਨ ਸਿੰਘ ਵਾਲਾ ਆਪਦੇ ਮਾਂ ਪਿਓ ਨੂੰ ਭੇਜੋ। ਇਹਨਾਂ ਦੀ ਯਾਰ ਹਾਲਤ ਦੇਖੋ, ਬੁਰੀ ਹਾਲਤ। ਹਾਏ ਤੱਕ ਸਰਕਾਰੀ ਅਦਾਰੇ ਨੇ, ਕੱਲ ਮੈਂ ਦੇਖਿਆ ਲੋਕ ਆਵਾਜ਼ ਵਾਲੇ ਨੇ ਤਿੰਨ ਚਾਰ ਚੈਨਲਾਂ ਚਲਾਈ ਸੀ, ਉਸ ਤੋਂ ਬਾਅਦ ਜ਼ਰੂਰ ਚਲਾਤੀ, ਰਤਨਦੀਪ ਨੇ ਚਲਾਤੀ, ਲੋਕ ਥਲੀ ਆਵਾਜ਼ ਵਾਲੇ ਨੇ ਚਲਾਤੀ।
ਹਾਂ,
ਹਾਏ ਤੱਕ ਉਰੇ ਉਹ ਆਂਡਿਆਂ ਵਾਲਾ ਰੌਲਾ ਪਿਆ, ਕਿੱਡਾ ਬਖੇੜਾ ਹੋਇਆ, ਤੇ ਉਰੇ ਹਜੇ ਤੱਕ ਕੋਈ ਬਾਈ ਕੋਈ ਬਲੌਗਰ, ਹਾਂ ਕੋਈ ਯੂਟਿਊਬਰ, ਮੁੱਦੇ ਬਾਈ ਆਹ ਨੇ, ਹਜੇ ਤੱਕ ਕੋਈ ਲੀਡਰ ਵੀ ਨਹੀਂ ਪਹੁੰਚਿਆ ਯਾਰ, ਕੋਈ ਬੋਲ ਬੁਲਾਰਾ ਵੀ ਨਹੀਂ ਪਹੁੰਚਿਆ।
ਉਹ ਐ ਲੱਗਦਾ ਵੀ ਪੰਜਾਬ ਦਾ ਮੁੱਦਾ ਹੀ ਆਂਡਿਆਂ ਵਾਲਾ ਰਹਿ ਗਿਆ ਇਕੱਲਾ ਯਾਰ।
ਉਹ ਦੂਜੇ ਘਰ ਦਿਖਾਉਣੇ ਪੱਤਰਕਾਰ ਵੀਰਾਂ ਨੂੰ ਵੀ ਚਾਹੀਦਾ ਵੀ ਇਹ ਖਬਰਾਂ ਵੱਧ ਤੋਂ ਵੱਧ।
ਕੀ ਹੋ ਗਿਆ ਬਾਈ?
ਉਹ ਜਵਾਕ ਆ ਉਹੀ ਬਸ ਆਏ ਆ ਫਲਾਨਾ ਢਿਮਕਾ।
ਕੀ ਹੋ ਗਿਆ ਮੈਨੂੰ ਦੱਸ।
ਨਹੀਂ ਨਹੀਂ ਤੋਂ
ਨਹੀਂ, ਦੱਸ ਪੁੱਤ। ਹਾਂ।
ਮੇਰਾ ਮੁੰਡਾ ਤੇ ਮੇਰੇ ਤੋਂ ਇਧਰ ਬੰਟ ਨੂੰ ਜਾ ਕੇ ਦਾਦਾ ਮੈਂ ਬੰਟ ਨੂੰ ਲੋਕ ਮੈਂ ਨਾ ਖਾਣਾ।
ਉਹ ਤੋਂ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਐ ਵੀ ਮੈਂਬਰ ਵੋਟਾਂ ਬਾਰੇ ਤੁਹਾਨੂੰ ਬਹਿ ਅਸੀਂ ਵੋਟਾਂ ਪਾਣਾ ਤੁਹਾਨੂੰ ਉਹੀ।
ਉਹ ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ।
ਆਪਾਂ ਕਿਹੜਾ ਤੇਰੇ ਗੁੱਸਾ ਕਰਦੇ
ਉਹ ਬੋਲਿਆ ਤੇਰਾ ਸੋਹਰਾ ਇੰਨੇ ਜਣੇ।
ਉਹ ਚੰਗਾ ਚੰਗਾ ਚੰਗਾ। ਉਹ ਇਹਨਾਂ ਦਾ ਕੀ ਕਸੂਰ ਆ? ਆਪਣੇ ਨਾਲ ਫਿਰਦਾ ਕਾਮਲਿਆ।
ਤੇਰਾ ਸੋਹਣਾ ਇਹ ਗੱਲ ਕਿਵੇਂ ਤੇ ਤੂੰ ਬੰਟ
ਕੀ ਹੋ ਗਿਆ ਮੈਂ ਦੱਸ।
ਉਹ ਤੇਰੇ ਦਾ ਟਾਈਮ ਲੱਗਿਆ ਮਰਨ ਦਾ। ਹੁਣ ਵੋਟਾਂ ਪੈ ਤੇ ਬਹਿ ਅੱਡੋ ਤੋਂ ਹੀ ਆਏ ਬੰਦੇ, ਪਿੱਛੇ ਤਾਂ ਤੁਸੀਂ ਹੁੰਨੇ ਆ।
ਦੇਖੋ।
ਆ ਮਾਤਾ ਦਾ ਚੂਲਾ ਟੁੱਟਿਆ ਹੋਇਆ ਹੈ। ਇਹ ਕਿਵੇਂ ਨਿਕਲੀ ਫਿਰ ਮਾਤਾ ਇਹ ਹੋਰੋਂ?
ਮਸਾ ਰੋੜ ਕੇ।
ਰੋੜ ਕੇ ਗਈ ਮਾਤਾ।
ਬਸ।
ਕਿੱਧਰ ਵਾਗੀ ਫਿਰ?
ਉਹਨਾਂ ਦੇ ਮੁੰਡੇ ਦੀਆਂ ਵੀ ਬਾਹਾਂ ਵੱਢੀਆਂ ਹੋਈਆਂ, ਉਹ ਇਕੱਠੀਆਂ।
ਅੱਛਾ ਜੀ, ਕਹਿ ਕ ਬੰਦੇ ਸੀ ਮਾਤਾ? ਵਾਧੂ ਵਾਧੂ 150 ਬੰਦਾ ਸੀ ਪੁੱਤ। ਆ ਦਿਖਾ ਦੋ ਅੰਦਰ ਭਾਈ ਯਾਰ।
ਆ ਦਿਖਾ ਯਾਰ, ਲਿਆ ਕੇ।
ਮੋਟਰਸਾਈਕਲ ਵੀ ਮਚਾਦਾ ਇਹਨਾਂ ਦਾ।
ਸੱਤਾਂ ਭੰਨਤੀਆਂ ਯਾਰ ਗਰੀਬਾਂ ਦੀਆਂ ਹਨਾ, ਇਹਨਾਂ ਦਾ ਕੀ
ਇਹਨਾਂ ਦਾ ਕੀ ਕਸੂਰ ਆ ਯਾਰ?
ਆ ਇੱਧਰ ਵੀ ਆਈ।
ਆ ਦਿਖਾਈ।
ਕੀ ਕਸੂਰ ਆ ਇਹਨਾਂ ਦਾ?
ਓਏ ਆ ਦੇਖੀ, ਵਿੱਚ ਵੜ ਕੇ ਅੱਗ ਲਾਈ ਆ। ਆ ਦਿਖਾਈ।
ਪੱਟ ਕੇ ਅੱਗ ਲਾਈ।
ਆਹ ਦੇਖ ਲਾ।
ਪੱਟ ਕੇ ਅੱਗ ਲਾਈ ਆ ਯਾਰ ਓਏ।
ਓਏ ਦੇਖ ਲਓ ਓਏ।
ਸਮਾਨ ਵੀ ਕੱਢ ਕੱਢ ਲੈ ਗਏ ਪਤੰਦਰ।
ਸਮਾਨ ਵੀ ਲੈ ਕੇ ਕੱਢ ਕੱਢ।
ਆ ਯਾਰ ਕੀ ਆ, ਪੰਜਾਬ 'ਚ ਕੀ ਹੋ ਰਿਹਾ ਹਨਾ? ਤੇ ਲੋਕਾਂ ਤੱਕ ਗੱਲ ਜ਼ਰੂਰ ਪਹੁੰਚਾ ਦਿਓ, ਇਹਨਾਂ ਨੇ ਤਾਂ ਨਹੀਂ ਮੀਡੀਆ ਤੇ ਚਲਾਉਣੀ।
ਆਹ ਦੇਖੋ ਜੀ, ਇੱਧਰ ਆਓ,
ਇੱਧਰ ਦਿਖਾ, ਤੇ ਮੋਟਰਸਾਈਕਲ ਲੈ ਕੇ ਚੱਕ ਕੇ ਪੁਲਿਸ ਵਾਲੇ
ਇੱਥੇ ਮੋਟਰਸਾਈਕਲ ਮਚਾਇਆ।
ਹਾਂ ਹਾਂ, ਆ ਯਾਰ ਐਂ ਲੱਗਦਾ ਮੋਨੀ ਦਾ ਆ ਨਵਾਂ ਮੋਟਰਸਾਈਕਲ ਦਾ ਸਮਾਨ ਵੀ ਸਾਰਾ ਆ ਪਿਆ।
ਪੁਲਿਸ ਵਾਲੇ ਲੈ ਕੇ ਚੱਕ।
ਸਪਲੈਂਡਰ ਮੋਟਰਸਾਈਕਲ ਸੀ ਸਾਰਾ ਭੰਨ ਕੇ ਤੇ ਪੁਲਿਸ ਲੈ ਗਈ ਚੱਕ ਕੇ ਹਨਾ।
ਸਾੜਿਆ ਇੱਥੇ ਨਵਾਂ
ਮੋਟਰਸਾਈਕਲ ਸਾੜਤਾ ਤੇ ਸਾੜਿਆ। ਹਾਂ, ਮੋਟਰਸਾਈਕਲ ਲੈ ਕੌਣ ਗਿਆ?
ਪੁਲਿਸ ਲੈ ਗਈ।
ਪੁਲਿਸ ਲੈ ਗਈ ਚੱਕ ਕੇ। ਤੇ ਆ ਤਖਤੇ ਤੱਕ ਯਾਰ ਫੂਕ ਤੇ ਇਹ ਕਿੱਡਾ ਭੈੜਾ ਦਰਦਨਾਕ ਹਾਦਸਾ ਹੋਇਆ ਹੋਊ, ਤੁਸੀਂ ਸੋਚ ਕੇ ਦੇਖੋ। ਆ ਮੰਜੇ ਦਿਖਾਉਣਾ, ਮੰਜੇ, ਆ ਮੰਜੇ ਦਿਖਾਉਣਾ। ਆਉਣੇ ਆ ਝੋਟੇ, ਆਉਣੇ ਆ।
ਆਹ ਘਰ ਵਾਲਾ ਮੁੰਡਾ ਤਾਂ ਵੱਢ ਹੀ ਦਿੱਤਾਗਾ। ਆਹ ਘਰ ਵਾਲਾ ਮੁੰਡਾ ਤਾਂ ਵੱਢਿਆ ਹੀ ਗਿਆ, ਉਹ
ਉਹ ਤਾਂ ਹਸਪਤਾਲ ਚ ਦੋਨੇ ਭਰਾ ਦਾਖਲ ਹੈਗੇ।
ਦਾਖਲਾ ਦੇ ਆ ਦੇਖੀ ਮੰਜੇ।
ਇਹ ਅੱਗ ਲੱਗ ਕੇ ਮੱਚੇ ਹੋਏ ਆ।
ਆ ਮੰਜੇ, ਆ ਮੰਜੇ ਤੱਕ ਵੀ ਨਹੀਂ ਛੱਡੇ ਯਾਰ ਇਹਨਾਂ ਨੇ ਭੈਣ।
ਆਹ ਤਾਂ ਹੁਣ ਦੇ ਕੇ ਗਏ ਆ, ਪਿੰਡ ਵਾਲੇ ਦੇ ਕੇ ਗਏ ਆ ਦੋ ਤਿੰਨ ਮੰਜੇ ਆ। ਪਿੰਡ ਵਾਲੇ ਦੇ ਕੇ ਗਏ ਆ ਦੋ ਤਿੰਨ ਮੰਜੇ।
ਤੇ ਪਰ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਯਾਰ, ਇਹਨਾਂ ਦੇ ਘਰਾਂ ਤੱਕ ਪਹੁੰਚ ਕੇ ਹਨਾ ਇਹਨਾਂ ਨੂੰ ਮਦਦ ਜ਼ਰੂਰ ਕੀਤੀ ਜਾਵੇ। ਤੇ
ਆਹ ਪਿੰਡ ਵਾਲੇ ਮੰਜੇ ਲਈ ਆਉਂਦੇ ਆ ਵੀ ਹੁਣ ਫੇਰ ਲੈ ਕੇ ਆਏ ਆ, ਪਿੰਡ ਵਾਲੇ ਚਾਰ ਚਾਰ ਮੰਜੇ ਦੇ ਕੇ ਗਏ।
ਭਰਾਵਾ ਧੰਨਵਾਦ
ਵਧੀਆ, ਧੰਨਵਾਦ ਉਹਨਾਂ ਦਾ।
ਹਾਂਜੀ ਬਾਬਾ ਜੀ।
ਕੋਈ ਨਹੀਂ, ਵਧੀਆ, ਕੋਈ ਨਹੀਂ, ਮਾਲ ਪਾ ਦੇਣਗੇ, ਕੋਈ ਨੀ।
ਬੋਲੋ, ਕੋਈ ਗੱਲ ਨਹੀਂ। ਆ ਮਾਤਾ ਹੈ ਭਾਈ, ਦੇਖੋ ਜੀ ਮਾਤਾ, ਇੱਕ ਮਿੰਟ। ਇਹਦੇ ਦੋਨੇ ਮੁੰਡਿਆਂ ਦੇ ਸੱਟਾਂ ਨੇ, ਦਿਹਾੜੀ ਲਾ ਕੇ 16,000 ਇਕੱਠਾ ਕਰਿਆ ਸੀ। ਕਿੰਨਾ ਨੁਕਸਾਨ ਹੋਇਆ। ਹੁਣ ਮੈਂ ਭਾਈ ਸਮਾਜ ਸੇਵੀ ਨੂੰ ਕਹਿਣਾ ਚਾਹਣਾ, ਜਿਹੜੇ ਫੋਨ ਕਰਦੇ ਨੇ ਜਾਂ ਬਾਹਰ ਅੰਦਰ ਦੇ ਲੋਕ ਨੇ, ਵੀ ਇਹਨਾਂ ਦੀ ਮਦਦ ਕਰੋ। ਇਹ 8 ਪਰਿਵਾਰਾਂ ਨੇ ਜੀ, ਇਹ 8 ਪਰਿਵਾਰਾਂ ਨਾਲ ਸਿੱਧਾ ਸੰਪਰਕ ਕਰੋ, ਕੋਈ ਵਿੱਚ ਵਿਚੋਲਾ ਨਾ ਹੋਵੇ। ਜਿਹੜਾ ਵਿੱਚ ਵਿਚੋਲਾ ਅਗਲਾ ਇਹਨਾਂ ਤੱਕ ਮਦਦ ਪਹੁੰਚਿਆ, ਕਿਉਂ ਸਮਾਜ ਸੇਵੀ ਬਹੁਤ ਨੇ, ਮੈਨੂੰ ਪਤਾ ਬਾਹਰ ਉਹ ਲੋਕ ਬੈਠੇ ਨੇ, ਮੈਨੂੰ ਹਜ਼ਾਰ ਫੋਨ ਕਰੀ ਜਾਂਦੇ ਨੇ। ਉਹ ਸਿੱਧਾ ਇਹਨਾਂ ਪਰਿਵਾਰਾਂ ਨਾਲ ਖੁਦ ਸੰਪਰਕ ਕਰੇ, ਜਿਨ੍ਹਾਂ ਨੇ ਦੇਣਾ ਇਹਨਾਂ ਨੂੰ ਦੇਵੇ, ਇੱਟਾਂ, ਬਾਜਰੀ, ਸੀਮੈਂਟ, ਜੋ ਵੀ ਇਹਨਾਂ ਦਾ। ਕੋਈ ਤੀਰਥ ਬਣਾਉਣ ਵਾਲਾ ਸਭ ਤੋਂ ਵੱਡਾ ਤੀਰਥ ਇਹ ਹੈ ਆਪਣੇ ਪੰਜਾਬ 'ਚ। ਸਾਰੀ ਗੱਲ ਛੱਡੋ, ਲੜਾਈ ਕਿਸੇ ਮਰਜ਼ੀ ਚੀਜ਼ ਦੀ ਆ, ਜ਼ੁਲਮ ਹੋਇਆ। ਘਰ ਤੁਸੀਂ ਦੇਖ ਲਏ, ਕਿੰਨਾ ਘਰ ਇਹ? ਪੰਜਵਾਂ ਕਿ ਛੇਵਾਂ? ਪੰਜਵਾਂ ਛੇਵਾਂ ਘਰ ਆ, ਦੋ ਘਰ ਹੋਰ ਨੇ, ਉਹ ਵੀ ਦਿਖਾਵਾਂਗੇ। ਲੈ ਮਾਤਾ ਦੱਸ ਦੇ ਭਾਈ ਜੋ ਦੁੱਖ ਦਰਦ, ਕਿੰਨਾ ਰੁਪਈਆ ਇਕੱਠਾ ਹੋਇਆ ਇਸ ਤਰ੍ਹਾਂ?
ਦੋ ਘਰ, ਦੋ ਭਰਾ।
ਜਿਹੜਾ ਦਿਹਾੜੀਆਂ ਲਾਲਾ ਪੈਸਾ ਇਕੱਠਾ ਕਰਿਆ ਉਹ ਵੀ ਗਿਆ ਯਾਰ ਵਿਚਾਰਾ।
ਮੋਟਰਸਾਈਕਲ ਬੱਚਾ ਹੋਇਆ, ਜਾਂ ਪੁਲਿਸ ਵਾਲੇ ਦੇਖ ਲਓ।
ਦੋ ਬੇਟੇ ਹੋਈ ਦਾਖਲ ਪਏ ਮੁੰਡਾ।
ਜਿੰਨਾ ਇਹਨਾਂ ਦਾ ਨੁਕਸਾਨ ਹੋਇਆ ਤਾਂ ਇਹ ਦੱਸਣ ਯਾਰ ਇਹ ਕਿਹੜਾ ਕੋਈ ਪੁਲਿਸ
ਚਲਾ ਦੇਣਾ ਯਾਰ। ਚੱਲ ਚੱਲ।
ਮੁੰਡਿਆਂ ਦਾ ਨਿੱਕ ਲੱਗੇ ਵਾਲਾ ਕਿੰਨਾ ਪ੍ਰਗਟ।
ਦੱਸੋ ਬਾਈ, ਸਾਰਾ ਦੱਸੋ ਉਹ ਚੀਜ਼ਾਂ ਆਪਦੀ ਲਿਸਟ ਬਣਾਓ।
ਹਾਂਜੀ ਬਾਈ ਜੀ, ਲਿਸਟ ਬਣਾ ਕੇ ਲੈ ਗਏ, ਤੁਹਾਨੂੰ ਦੇਵਾਂਗੇ।
ਤੁਹਾਡੇ ਨਾਲ ਕੀ ਕੁਛ ਚਾਹੀਏ ਚੱਕ ਕੇ ਪੁਲਿਸ ਵਾਲੇ?
ਜਿਹੜਾ ਘਰੇ ਸਾਰਾ ਸਮਾਨ ਸੀਗਾ ਜੀ ਮੱਚਿਆ, ਸਾਰਾ ਲੈ ਗਏ ਉਹ।
ਉਹ ਐ ਮੱਤ ਲੈ ਗਏ ਚੱਕ ਕੇ ਵੀ ਪੱਤਰਕਾਰਾਂ ਤੇ ਜਾਂ ਆਪਣੇ ਵਰਗੇ ਆਉਣਗੇ ਦਿਖਾਉਣ। ਹਾਂਜੀ। ਮੱਚਿਆ ਸਮਾਨ ਵੀ ਲੈ ਗਏ ਵੀ ਬਦਨਾਮੀ ਨਾ ਹੋਵੇ। ਇਹ ਹੁਣ ਮੇਰੀ ਗੱਲ ਸੁਣੋ, ਇਹ ਤਾਂ ਕਹਿਣ 112 ਤੇ ਕਾਲ ਕਰੋ, ਤੁਰਤ ਆ ਜਾਂਗੇ। ਇੱਥੇ ਕੀ ਜ਼ੁਲਮ ਹੋਇਆ ਯਾਰ ਸਾਰੀ ਰਾਤ?
ਸਾਰੀ ਰਾਤ।
ਤੁਸੀਂ ਆਏ ਹੀ ਨਹੀਂ ਯਾਰ। ਤੁਹਾਨੂੰ ਡਿਊਟੀਆਂ, ਤਨਖਾਹ, ਇੱਥੋਂ ਦਾ ਮੌਜੂਦਾ SHO, ਇੱਥੋਂ ਦਾ SSP, ਇੱਥੋਂ ਦਾ DSP ਕਿੱਥੇ ਸੀ?
ਤੇ 5 ਦਿਨ ਫੋਨ ਕਰੀ ਗਏ ਆ।
ਤੇ ਹੁਣ ਵੀ ਨਹੀਂ ਆਏ, ਹਜੇ ਵੀ ਨਹੀਂ ਆਉਂਦੇ। SHO ਆਈ ਸਾਨੂੰ ਦੇਖ ਕੇ ਭੱਜ ਗਏ।
ਜਦੋਂ ਅੱਗ ਲੱਗੀ ਉਸ ਤੋਂ ਬਾਅਦ ਨੈਕਸਟ
ਕਾਹ ਤੇ ਵਿਚਾਰੇ ਇਹ ਗਰੀਬ ਲੋਕ? ਕੋਈ ਧਾਰਮਿਕ ਜਥੇਬੰਦੀ ਹੱਥ ਫੜੋ, ਸ਼੍ਰੋਮਣੀ ਕਮੇਟੀ ਹੱਥ ਫੜੇ, ਮੈਂ ਤਾਂ ਕਹਿਣਾ ਹੋਰ ਸਭ ਛੱਡੋ ਖੜਾ।
ਹਾਂ।
ਇਹਨਾਂ ਦਾ ਵਿਚਾਰਿਆਂ ਦਾ ਸ਼੍ਰੋਮਣੀ ਕਮੇਟੀ ਆਪ ਆ ਕੇ ਇਹਨਾਂ ਦੀ ਮਾਇਕ ਮਦਦ ਕਰੇ। ਚਲੋ ਆਜੋ ਚੱਲੀਏ ਗਾਹਾਂ ਦੂਜੇ ਘਰ ਚਲੋ। ਹੈ
ਸਾਹਿਬ ਆ ਗਏ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਆਜੋ ਦੂਜੇ ਘਰਾਂ ਦੇਖ ਕੇ ਜੀ ਆਪਾਂ।
ਜਾਓ ਜਾਓ ਜਾਓ।
ਇਹ ਬਾਈ ਜੀ ਇੱਥੋਂ ਪੈਸੇ ਬੈਠਦੇ ਜੀ?
ਨਹੀਂ ਨਹੀਂ।
ਤੁਹਾਡਾ ਸ਼ੁਭ ਨਾਮ?
ਮੇਰਾ ਸਾਹੀ ਕੋਈ ਗੱਲ ਨਹੀਂ, ਮੈਂ ਬੱਚਾ ਜੀ ਪਰਵਿੰਦਰ ਸਿੰਘ ਝੋਟਾ ਜੀ।
ਮੈਂ ਅਜੈਬ ਸਿੰਘ ਪੱਟੀ।
ਆ ਠੀਕ ਹੈ ਬਾਬਾ ਜੀ, MLA ਸਾਹਿਬ ਰਿਟਾਇਰ। ਹਾਂ ਆ ਆਏ ਨੇ ਭਾਈ।
ਸਕੂਲ ਕਾਹਦਾ ਹੁੰਦਾ?
ਵੀ ਹਾਂ ਹੁਣ ਫੇਰ ਆ ਵੀ ਹੁਣ ਐਕਸ MLA। ਹਾਂਜੀ। ਬਾਕੀ ਕਹੋਗੇ MLA ਸਾਹਿਬ, ਇਹ ਜ਼ੁਲਮ ਤੁਹਾਡੇ ਕੋਲ ਦੇਖਿਆ ਸੀ ਇਹ ਜ਼ੁਲਮ?
ਪਾਸੇ ਮੰਜਾ ਕੱਢ ਦੋ ਮਾੜਾ। ਮੈਂ ਮਾਰ ਦਿੰਦਾ ਜਮਾਂ ਗੋਲੀ ਮਾਰ ਦਿੰਦਾ ਭੈਣ ਚੋਦ।
ਜੇ ਤੁਸੀਂ MLA ਹੁੰਦੇ ਫਿਰ ਹਨਾ ਜੀ।
ਆ
ਤੇ ਮੈਂ ਨਾ ਮੈਨੂੰ ਫੋਟੋਆਂ ਭੇਜੀਆਂ।
10 ਸਾਲੇ ਮੇਰੇ ਕੋਈ ਬੰਦਾ ਇਹਨਾਂ ਚ ਉਂਗਲ ਕਰਕੇ ਕਵੇ।
ਉਹਦੇ ਪੈਟਰੋਲ ਪੰਪ
ਆ ਲੱਗੀ ਆ ਗਈ ਜੀ।
ਹਜ਼ਾਰਾਂ ਸਿੱਟੇ ਹੋਣਗੇ, ਇਹ ਤਾਂ ਛੱਡੋ ਖੜਾ ਯਾਰ ਇਹਨਾਂ ਦਾ।
ਮਾੜੀ ਗੱਲ ਆ ਬਹੁਤ।
ਪਹਿਲਾਂ ਇਹਨਾਂ ਦਾ ਵਿਆਹ ਲਓ।
ਚਲੋ ਬਿਆਨ ਲੈ ਕੋ ਬੈਠਾ ਮੈਂ ਯਾਰ।
ਆ ਤੁਸੀਂ ਨਾ ਇਹ ਜੀ ਤੁਸੀਂ ਆਪ ਦੇ ਰਾਹ ਚ ਕਦੇ ਨਹੀਂ ਦੇਖਿਆ ਨਾ।
ਮੈਂ ਕਹਿੰਦਾ ਯਾਰ ਚਲੋ ਹੁਣ ਆਪਾਂ ਦੇਖਦੇ ਆ, ਕੋਈ ਪਰਿਵਾਰ ਆ, ਜਿਉਂਦੇ ਆ, ਜਿੰਨਾ ਚਿਰ ਜਿਉਂਦੇ ਉਹਨਾਂ।
ਆਓ ਆਪਾਂ ਇਹਨੇ ਦੂਜੇ ਘਰ ਦੇਖ ਕੇ।
ਜਾਓ, ਜਾਓ, ਜਾਓ।
ਇਹ ਆਏ ਨੇ, ਦੇਖ ਲਓ ਭਾਈ।
ਸਾਹਿਬ ਐਮਐਲਏ।
ਆ ਗਿਆ, ਆ ਗਿਆ ਗਹਿਰੀ ਸਾਹਿਬ ਬੈਠਾ, ਉਹ ਲੀਡਰ ਹੀ ਬੈਠਾ ਸਾਡਾ। ਸਤਿ ਸ਼੍ਰੀ ਅਕਾਲ ਜਨਾਬ, ਸਤਿ ਸ਼੍ਰੀ ਅਕਾਲ।
ਸਹੀ ਹੈ, ਬੰਦਾ ਆਇਆ ਵੀ ਹੈ, ਆਇਆ ਤਾਂ ਹੈ, ਦੁੱਖ ਤਕਲੀਫ ਚ ਆਇਆ, ਹਰਿਆਣੀ ਜਾਂਦਾ।
ਇਹਨਾਂ ਨੂੰ ਵੀ ਡਰਾ ਕੇ ਕੱਢਤਾ ਬਾਈ, ਇੱਧਰ ਵੀ ਇਹ ਵੀ ਤਿੰਨ ਬੰਦੇ ਸੀਗੇ, ਇਹਨਾਂ ਨੂੰ ਵੀ ਡਰਾ ਕੇ ਕੱਢਤਾ ਘਰੋਂ।
ਖਾਲਸਾ ਬੰਦਾ ਹੀ ਨਾਮ ਵਕੀਲ ਆ ਜੀ ਉਹਦਾ।
ਬਾਹਲਾ ਨਰਮਾ ਤਾਂ ਬਾਈ।
ਆ ਦੇਖੋ ਵੀਰੇ, ਜੇ ਸਪੋਰਟ ਕਰਦਾ ਸੀ ਇਹਦੇ ਵੀ ਘਰੇ ਆ ਵੜੇ ਸੀ ਉਹ, ਇਹਨੂੰ ਵੀ ਟੱਕਰਦਾ ਵਿਚਾਰਿਆਂ ਨੂੰ ਧਮਕੀਆਂ ਦੇ ਦਿੰਦੇ ਨੇ।
ਪੁਲਿਸ ਵੀ ਆਉਣੀ ਨਹੀਂ ਦਿੱਤੀ ਹੈਗੀ ਹੈ।
ਸਰਪੰਚ ਨੇ ਨਹੀਂ ਆਉਣ ਦਿੱਤੀ ਪੁਲਿਸ ਇੱਥੇ। 3 ਦਿਨ ਹੋ ਗਏ ਸੀ ਲੜਾਈ ਹੁੰਦੀ ਨੂੰ।
ਕੱਟੀ ਵਾਲੇ ਸਾਰੀ ਕੱਟੀ ਵੀ ਉਧਰੋਂ ਕੱਟ ਕੇ ਸੀ ਪਹਿਲਾਂ। ਆ ਦੇਖੋ ਜੀ ਕੀ ਹਾਲ ਇਹਨਾਂ ਦਾ ਹੋਇਆ। ਉੱਥੇ LCD ਟੰਗੀ ਸੀ।
ਆ ਸਾਰਾ ਬਾਈ ਭੰਨਿਆ ਹੋਇਆ ਇੱਥੇ LCD ਇੱਥੇ ਸੀਗੀ LCD?
ਹਾਂ, ਇੱਥੇ ਟੰਗੀ ਹੋਈ ਸੀ ਤੇ ਇੱਥੇ ਪੇਟੀ ਸੀਗੀ ਤੇ ਉਹ ਮੱਚੀ ਦੇ ਵਿੱਚ, ਇੱਥੇ ਬੈੱਡ ਸੀ ਆ ਸਾਰਾ। ਮਤਲਬ ਦੋ ਪੋਤੀਆਂ ਦਾ ਮੈਂ ਸਮਾਨ ਬਣਵਾਇਆ ਸੀ, ਬਣਾਈ ਬੈਠੇ ਸੀ ਅਸੀਂ ਘਰ ਦੇ ਬਿਸਤਰੇ, ਉਹ ਦੋ ਨਾਲ ਦੇ ਪਏ ਆ, ਇਕੱਲੇ ਰੂਮ ਕੱਢਣ ਵਾਲੇ ਅੱਧੇ ਮੱਚੇ ਹੋਏ ਆ। ਤੇ ਦੋ ਪੋਤੀਆਂ ਦਾ ਮੇਰੀਆਂ ਦਾ ਮੈਂ ਸਮਾਨ ਬਣਾਈ ਜਾਂਦਾ ਸੀਗਾ, 10,000 ਰੁਪਈਆ ਸੀ ਉਹ ਪੇਟੀ ਦੇ ਵਿੱਚ, ਮੈਂ ਕੋਈ ਚੀਜ਼ ਬਣਾਵਾਂਗੇ ਕੁੜੀਆਂ ਦੀ, ਉਹ ਵੀ ਵਿੱਚ ਹੀ ਸੁਆਹ ਹੋ ਗਿਆ, ਪਤਾ ਨਹੀਂ ਕੱਢ ਕੇ ਲੈ ਗਏ ਕਿ ਨਹੀਂ, ਉਹ ਪਰ ਕੱਢਿਆ ਨਹੀਂ, ਉਹ ਜਿੰਦੇ ਹੀ ਤੜਕੇ ਭੰਨਿਆ ਜਵਾਕਾਂ ਨੇ, ਉਹ ਤਾਂ ਮੱਚੀ ਜਾਂਦੀਆਂ ਸੀ, ਖੋਲੀ ਨਹੀਂ ਉਹ ਪੇਟੀ। ਇੱਥੇ ਬੈੱਡ ਸੀਗਾ, ਦੀਵਾਨ ਬੈੱਡ, ਉਹ ਭਰਿਆ ਸੀਗਾ ਸਾਰਾ ਲੀੜੇ ਲੱਤਿਆਂ ਨਾਲ, ਭਾਂਡਿਆਂ ਨਾਲ ਵੀ ਉਵੇਂ।
ਇਹ ਆਪਣਾ ਘਰ ਆ ਬਈ?
ਹਾਂ, ਇਹ ਆਪਣਾ ਘਰ ਹੈ।
ਆਪਾਂ ਪੂਰਾ ਗਲਤ ਕੱਢ ਦਾਂਗੇ ਆਪੀ ਲੋਕ।
ਆਹ ਦੇਖੋ ਜੀ।
ਗੱਲ ਇਹ ਹੈ ਵੀ ਇਹਨਾਂ ਦੀ ਖਬਰ ਦੱਬਣ ਲਈ ਇਹਨਾਂ ਦਾ ਸਮਾਨ ਵੀ ਦਿਖੇ ਨਾ ਲੋਕਾਂ ਤੱਕ।
ਆਹ ਦੇਖੀ,
ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ ਪੂਰਾ ਜ਼ੋਰ ਲਾਇਆ। ਕਿਉਂ ਲਾਇਆ? ਕਿਉਂਕਿ ਜਿਹੜੇ MLA ਆ ਉਹਦਾ ਉਹ ਖਾਸ ਬੰਦਾ ਹੈ, ਬੰਦਾ ਅੱਗ ਲਾਉਣ ਵਾਲਾ ਹੈ। ਉਹਦੀ ਸ਼ਹਿ ਤੇ ਸਾਰਾ ਕੁਝ ਹੈ। ਉਹ ਮੌਜੂਦਾ MLA ਆ, ਕੀ ਨਾਮ ਭਾਈ ਉਹਦਾ? ਜਗਸੀਰ ਸਿੰਘ। ਉਹ ਕੱਲ ਉਹਨਾਂ ਦੇ ਘਰੇ ਆ ਕੇ ਮੁੜ ਗਿਆ, ਇਹ ਕਿਸੇ ਘਰ 'ਚ ਨਹੀਂ ਆਇਆ। ਤੇ ਵੀ ਇਹ ਖਬਰ ਬਾਈ ਬਣ ਕੇ ਫੈਲਾ ਦੋ ਪੂਰੇ ਵਰਲਡ ਦੀਆਂ ਸੰਸਥਾਵਾਂ ਤੱਕ, ਇਹਨਾਂ ਦੀ ਸਿੱਧੀ ਮਦਦ ਹੋਵੇ ਵਿਚਾਰਿਆਂ ਦੀ, ਅੱਠੇ ਘਰਾਂ ਦੀ। ਹੋਰ ਗੱਲਾਂ ਛੱਡੋ, ਇਹਨਾਂ ਦੇ ਖਾਤਰ ਕੱਲ ਨੂੰ ਧਰਨਾ ਵੀ ਹੈ SSP ਦਫ਼ਤਰ ਬਠਿੰਡੇ। ਹਾਂਜੀ, ਕੱਲ ਨੂੰ SSP ਦਫ਼ਤਰ ਬਠਿੰਡੇ 10 ਵਜੇ ਤੋਂ ਬਾਅਦ ਉੱਥੇ ਪਹੁੰਚਿਓ। ਹਰੇਕ ਦਲਿਤ ਵਾਲੀਆਂ ਸਿੱਖ ਸੰਸਥਾਵਾਂ, ਕਿਉਂਕਿ ਸਾਰੇ ਦਲਿਤ ਪਰਿਵਾਰ ਨੇ, ਫਿਰ ਆਪਾਂ ਬਾਹਲਾ ਚੀਕਾਂ ਮਾਰਦੇ ਹੁੰਦੇ। ਅਸੀਂ ਤਾਂ ਆਪ ਲੜਦੇ ਆ, ਸਾਡੇ ਨਾਲ ਵੀ ਇਹੀ ਕੁਛ ਹੋਣਾ, ਸਾਨੂੰ ਪਤਾ ਹੈਗਾ, ਸਾਡੇ ਵੀ ਇਹੋ ਜਿਹਾ ਕੁਛ ਹੋਣਾ ਹੈਗਾ। ਲੇਕਿਨ ਹੁਣ ਕੀ ਕਰ ਸਕਦੇ ਆ ਯਾਰ ਬਾਈ, ਮਦਦ ਸਿੱਧੀ ਕਰੋ, ਡਾਇਰੈਕਟ ਮਿਲੋ, ਇਹਨਾਂ ਦੀ ਆਵਾਜ਼ ਨੂੰ ਬੁਲੰਦ ਕਰੋ, ਇਹਨੂੰ ਮੁੱਦਾ ਬਣਾਓ ਤਾਂ ਕਿ ਅਫਸਰ ਬਚ ਰਹੇ ਨੇ ਚੀਜ਼ਾਂ ਉਰੋਂ ਚੱਕ ਕੇ, ਮੋਟਰਸਾਈਕਲ ਚੱਕ ਕੇ ਉਹ ਆਪਦਾ ਮਾਸ ਬਚਾ ਰਹੇ ਨੇ। ਇਹਨਾਂ ਦੀ ਆਵਾਜ਼ ਨੂੰ ਬੁਲੰਦ ਨਹੀਂ ਹੋਣ ਦਿੰਦੇ। ਇਹ ਅੱਜ ਤੱਕ ਪੰਜਾਬ 'ਚ ਕਦੇ ਵਰਤਾਰਾ ਹੋਇਆ ਨਹੀਂ ਸੀ, ਇਹ ਪਹਿਲੀ ਵਾਰ ਹੋ ਰਿਹਾ। ਚਲੋ ਬਾ ਲਾਸਟ ਸੀ।
ਬੱਚੇ ਮਸਾਂ ਕੱਢ ਕੇ ਲਗਾਏ ਆ ਜੀ, ਜਾਨਾਂ ਹੀ ਬਚ ਗਈਆਂ ਜੀ ਬੱਚਿਆਂ ਦੀਆਂ।
ਪਾਣੀ।
ਬਸ ਬਸ ਬਸ।
ਉਧਰ ਦੱਸੀ ਕੈਮਰੇ ਚੱਲਦਾ।
ਲੈ ਹੁਣ ਬੋਲ ਬਾਬਾ।
3-4 ਲੱਖ ਦਾ ਸਮਾਨ ਪਿਆ ਬੰਦੇ ਦਾ, ਕਿਸ਼ਤਾਂ ਤੇ ਲੈ ਲੈ ਕੇ ਸਮਾਨ ਬਣਾਇਆ ਸੀ ਬੰਦੇ ਨੇ।
ਵਿੱਚ ਵਿਚੋਲਾ ਕੋਈ ਨਹੀਂ।
ਕਮਰੇ ਪੂਰੇ ਫੁੱਲ ਭਰੇ ਸੀਗੇ ਸਮਾਨ ਦੇ। ਇੱਥੋਂ ਇੱਕ ਆਪਣੀ ਮਸ਼ੀਨ ਤਾਂ ਚੱਕ ਹੀ ਲੈ ਗਏ ਉਹ ਚੋਰ, ਇੱਕ ਬੈਟਰਾ ਚੱਕ ਕੇ ਲੈ ਗਏ। ਸੋਨਾ ਸੀਗਾ ਵਿਚਾਰੇ ਨੇ ਇੱਥੋਂ 20-22 ਹਜ਼ਾਰ ਧਾਰਾ ਲੈ ਕੇ ਮਹੀਨਾ ਕੁ ਹੋਇਆ ਛਡਾਏ ਨੂੰ ਜੀ। ਮੇਰਾ ਸਾਥੀ ਆ ਉਹ ਮੁੰਡਾ, ਮੇਰੇ ਨਾਲ ਰਹਿੰਦਾ ਗਾ।
ਵਿੱਚ ਵਿਚੋਲਾ ਨਾ ਹੋਵੇ ਖਾਣਾ ਕਿਉਂ ਬਾਹਲੇ
ਉਹ ਸੋਨਾ ਸੀਗਾ, ਉਹ ਚੱਕ ਕੇ ਲੈ ਗਏ। ਕੁਛ ਵੀ ਨਹੀਂ।
ਆਹ ਦੇਖ ਲਓ ਜੀ, ਪੇਟੀਆਂ ਮੱਚੀਆਂ ਹੋਈਆਂ, ਸਾਰਾ ਸਮਾਨ
ਮੁੰਡਾ ਸਾਰਾ ਸਮਾਨ ਬਣਾਈ ਬੈਠਾ ਸੀਗਾ, ਹਜੇ ਸਹੂਲਤ ਬਣਾਈ ਬੈਠਾ ਸੀ ਵਿਚਾਰਾ ਬਿਨਾਂ ਗੇਟ ਤੋਂ।
ਇਹ ਚੀਜ਼ਾਂ ਦਿਖਾਉਣ ਤੇ ਜਸਵਿੰਦਰ, ਇਹ ਚੀਜ਼ਾਂ ਦਿਖਾਉਣ ਤੇ ਆਪਾਂ ਨੂੰ 45 ਮਿੰਟ ਲੱਗ ਗਏ ਤੇ ਉਹਨਾਂ ਨੇ ਇਹ ਕਰਿਆ ਕਿੰਨੇ ਚਿਰ ਚ, ਉਹ ਹਜੇ ਦਿਖਾਇਆ ਨਹੀਂ ਗਿਆ ਪੂਰਾ ਜ਼ੁਲਮ।
ਅੱਠ ਘਰ ਨੇ, ਇਹਨਾਂ ਨਾਲ ਬੀਤੀ ਹੈ
ਇੱਕ ਮਿੰਟ ਬਾਈ ਜੀ, ਆ ਮਾਤਾ ਇੱਥੇ ਬੋਲ, ਆ ਬੋਲ ਮਾਤਾ, ਬਾਹਰ ਆ ਕੇ ਬੋਲ, ਬਾਹਰ ਆ ਕੇ।
ਬਾਹਰ ਬਾਹਰ ਆ ਕੇ।
ਆਹ
ਆ ਦੇਖੀ,
ਇਹਨਾਂ ਨੇ ਦੱਸਿਆ ਘਰੇ ਵੀ ਗਏ ਆ 5-6 ਜਣੇ ਸਰਪੰਚ ਦੇ ਜਾ ਕੇ।
ਹਲੋ ਬਾਈ,
ਆ ਬਿਆਨ ਲਓ ਜੀ ਇਹਦੇ।
ਆਇਓ ਇਹਨਾਂ ਨਾਲ ਲੈ ਕੇ ਬਠਿੰਡੇ ਪਹੁੰਚਣਾ ਸਭ ਨੇ।
ਇੱਕ ਮਿੰਟ ਬਾਈ ਜੀ, ਖੜੋ ਮੜਾ ਇੱਧਰ ਆ ਜਾਓ ਜੀ।
ਹਾਂ,
ਆਹ ਔਰਤ ਆਵਾਜ਼ ਨੂੰ ਉਠਾ ਰਹੀ ਆ। ਹਾਂਜੀ ਮਾਤਾ ਜੀ, ਹਾਂਜੀ, ਇਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ।
ਇਲਜ਼ਾਮ ਲਾਈ ਜਾਂਦਾ ਨਾ। ਕਹਿੰਦਾ ਅਖੇ ਇਹ ਕੁੜੀ ਤਾਂ ਮੇਰੇ ਕੋਲ ਆਈ ਨਹੀਂ ਸੀ, ਪੰਜ ਬੁੜੀਆਂ ਦੀ ਮਿਹਨਤ ਕੀਤੀ ਉਹਦੀ।
ਚੋ ਮਾਰੀ ਜਾਂਦੇ, ਉਹਦੇ ਕਹਿਣ ਨਾਲ ਕੀ ਹੁੰਦਾ? ਕੋਈ ਗੱਲ ਨਹੀਂ।
ਕਹਿੰਦਾ ਆਖੇ ਹੁਣ ਇਹ ਕੁੜੀ
ਉਹ ਆਪ ਦਾ ਮਾਸ ਬਚਾਉਂਦਾ ਹੁਣ ਤਾਂ। ਚਲੋ ਆਪਾਂ ਛੱਡੋ ਖੜਾ, ਇਹਨਾਂ ਨਾਲ ਜ਼ੁਲਮ ਹੋਇਆ, ਇਹਨਾਂ ਨੇ ਆਵਾਜ਼ ਬੁਲੰਦ ਕਰੀ ਸੋ ਪਿਛਲੇ ਘਰ ਵਾਲਿਆਂ ਨੇ। ਬਾਈ ਮੈਂ ਹੁਣ ਇੱਕ ਗੱਲ ਕਹਿਣਾ ਹੈ, ਸਿੱਧਾ ਇਹਨਾਂ ਦੀ ਮਦਦ ਕਰੀ ਜਾਵੇ। ਇਹਨਾਂ ਦੀ ਲਿਸਟ ਜਾਰੀ ਕਰਨਗੇ ਪਿੰਡ ਵਾਲੇ, ਕੱਲ ਨੂੰ ਧਰਨਾ ਹੋਊਗਾ ਉੱਥੇ, ਇਹਨਾਂ ਦੀ ਕੋਈ ਵਿਚੋਲਾ ਨਹੀਂ ਵਿੱਚ ਕੋਈ ਵੀ, ਮੈਂ ਵੀ ਕੋਈ ਹੋਰ ਆ ਉਹ ਵੀ। ਸਿੱਧਾ ਇਹ ਪਰਿਵਾਰਾਂ ਦੇ 8 ਬੰਦਿਆਂ ਦੀ, ਹੋਰ ਵੀ ਕੋਈ ਪਿੰਡ ਚੋਂ ਵੀ ਨਹੀਂ ਪਾਉਣਾ, ਸਿੱਧਾ ਇਹਨਾਂ ਦਾ ਡਾਇਰੈਕਟ ਇਹਨਾਂ ਦਾ ਨੰਬਰ ਜਾਰੀ ਕਰ ਦਿਓ, ਲਿਸਟ ਬਣਾ ਕੇ ਪਾ ਦਿਓ। ਜਿਹੜੇ ਬਥੇਰੇ ਸਮਾਜ ਸੇਵੀ ਨੇ ਕਰਨਗੇ ਯਾਰ, ਇਹ ਵਿਚਾਰੇ ਆਪਦੇ ਪੈਰਾਂ ਸਿਰ ਉਹਨਾਂ ਦਲਿਤ ਪਰਿਵਾਰ ਨੇ ਆਪਣੇ। ਫਿਰ ਕੱਲ ਨੂੰ ਕੋਈ ਹੋਰ ਦੂਜਾ ਡੇਰੇਦਾਰ ਆ ਕੇ ਜਾਂ ਕੋਈ ਵੀ ਫਿਰ ਕਹੇ ਕੋਈ ਹਨਾ, ਆਪਾਂ ਗੁੱਸਾ ਨਾ ਕਰੋ, ਸਾਸੇ ਵਿਆਸੇ ਵਾਲੇ ਜਾਂ ਈਸਾਈ ਆ ਕੇ ਕਹਿੰਦੇ ਸਾਨੂੰ ਘਰ ਪਾ ਕੇ ਦੇਣਾ, ਫਿਰ ਵਿਚਾਰੇ ਕਿੱਧਰ ਜਾਣਗੇ ਗਰੀਬ ਹੋਰ। ਸੋ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਨੂੰ, ਸਾਡੇ ਪੰਥਕ ਲੀਡਰਾਂ ਨੂੰ, ਮੌਜੂਦਾ ਸਰਕਾਰ ਨੇ ਤਾਂ ਯਾਰ ਭਾਈ ਉਹਦਾ ਐਮਐਲਏ ਆ, ਉਹ ਦਬਦਾ ਐਮਐਲਏ ਗੱਲ ਨੂੰ, ਕਿਉਂ ਐਮਐਲਏ ਦੇ ਸੰਬੰਧ ਨੇ ਉਹਦੇ ਨਾਲ, ਬੰਦੇ ਨਾਲ, ਉਹ ਦੱਬ ਰਿਹਾ ਵੀ ਇਹਨਾਂ ਗਰੀਬਾਂ ਦੀ ਆਵਾਜ਼ ਉੱਪਰ ਨਾ ਜਾਵੇ, ਵੀ ਮੇਰੇ ਅਸਰ ਨਾ ਆਵੇ, ਉਹ ਤੇ ਵੀ ਕਾਰਵਾਈ ਹੋਵੇ ਵੱਧ ਤੋਂ ਵੱਧ।
ਉਹਨੂੰ ਤਾਂ ਇਹ ਹੋ ਰਿਹਾਗਾ ਵੀ ਬਈ ਵੀ ਜਿੰਨਾ ਸਾਥ ਦੇ ਸਕਾਂ ਤਾਂ ਉਹਦਾ ਦੇ ਸਕਾਂ, ਵੀ ਇਹ ਪਰਿਵਾਰਾਂ ਦਾ ਨਾ ਦੇ ਸਕਾਂ। ਤੁਸੀਂ ਇਹ ਦੇਖਦੇ ਹੁੰਦੇ ਹੋਗੇ, ਕਹਿੰਦੇ ਫਿਲਮਾਂ ਦੇ ਵਿੱਚ ਹੁੰਦਾ ਹੁੰਦਾ ਇਹ ਕੰਮ, ਇਹ ਫਿਲਮਾਂ ਨੂੰ ਵੀ ਮਾੜਾ ਕੰਮ ਕੀਤਾ ਪਿਆ ਵੀ ਇੱਕੋ ਸੀਨ ਹੁੰਦੇ ਹੁੰਦੇ ਨੇ। ਤੁਸੀਂ ਦੇਖੋ ਯਾਰ, ਹਜੇ ਤੱਕ ਪੰਜਾਬ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿੱਤਾ।
ਮੈਨੂੰ ਫੜਾ ਲੈ।
ਬਾਈ ਨੂੰ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚਾ ਦਿਓ। ਅਸਲੀ ਜ਼ੁਲਮਾਂ ਦੀ ਦਾਸਤਾਨ ਤੁਹਾਨੂੰ ਦਿਖਾਤੀ। ਮੈਂ ਤਾਂ ਇਕੱਲੀ ਆਪ ਲੜਦਾ ਫਿਰਦਾ ਨਸ਼ੇ ਵਿਰੁੱਧ ਦਿਨ ਰਾਤ। ਮੈਂ ਤਾਂ ਸਿਰਫ ਅਪੀਲ ਕਰ ਸਕਦਾ, ਇਹਨਾਂ ਦੀ ਮਦਦ ਕਰੋ, ਇਹਨਾਂ ਨਾਲ ਖੜੂੰਗਾ ਵੀ, ਪਹੁੰਚ ਵੀ ਗਿਆ ਚਾਹੇ ਮੈਨੂੰ ਯਾਰ ਤੜਕੇ ਮੇਰੇ ਤਾਂ ਦਿਨ ਰਾਤ ਲਾਹਣਾ। ਸੋ ਉਹਨਾਂ ਦੀ ਮਦਦ ਕਰੋ ਸਿੱਧੀ ਡਾਇਰੈਕਟ, ਵਿੱਚ ਕੋਈ ਵਿਚੋਲਾ ਕੋਈ ਵੀ ਪਾਉਣ ਦੀ ਲੋੜ ਨਹੀਂ। ਇਹ ਪਰਿਵਾਰਾਂ ਦੇ ਨੰਬਰ ਤੁਹਾਨੂੰ ਪਹੁੰਚ ਜਾਣਗੇ ਲਿਸਟ ਬਣਾ ਕੇ। ਇਹ ਪਿੰਡ ਦੇ ਲੋਕ ਹੀ ਪਾਉਣਗੇ ਆਪ, ਕਿਤੇ ਕੋਈ ਵੀ ਮੇਰੇ ਵਰਗਾ ਨੰਬਰ ਪਾ ਦੇ ਆਪ ਦਾ, ਤੁਸੀਂ ਉਧਰ ਪਾਈ ਜਾਵੋ ਗੂਗਲ ਪੇ ਤੇ ਪੈਸੇ, ਹਨਾ। ਸੋ ਇਹ ਪਰਿਵਾਰਾਂ ਦੀ ਮਦਦ ਸਿੱਧੀ ਹੋਵੇ। ਕੱਲ ਨੂੰ ਧਰਨਾ ਹੈ ਇਹਨਾਂ ਦੇ ਹੱਕ 'ਚ ਐਸਐਸਪੀ ਦਫ਼ਤਰ, ਉੱਥੇ ਪਹੁੰਚਿਓ ਬਈ ਬਠਿੰਡੇ ਦੇ ਉਹਨਾਂ ਪਰਾਂ ਦੇ ਲੋਕ ਲੋਕਲ।